ਗੁਰਪੁਰਬ ਮੌਕੇ ਭਾਰਤ ਸਰਕਾਰ ਵੱਲੋਂ ਸਿੱਖ ਜਥੇਬੰਦੀਆਂ ਨੂੰ ਪਾਕਿਸਤਾਨ ਜਾਣ ਦੀ ਦਿੱਤੀ ਗਈ ਮਨਜ਼ੂਰੀ, ਐਸਜੀਪੀਸੀ ਨੇ ਕੀਤਾ ਧੰਨਵਾਦ। ਵੀਜ਼ਾ ਫਾਰਮ ਜਮ੍ਹਾਂ ਕਰਨ ਲਈ ਸੰਗਤਾਂ ਲਈ ਤਰੀਕਾਂ ਜਾਰੀ, ਸੀਮਿਤ ਸਮੇਂ ਵਿੱਚ ਪ੍ਰਕਿਰਿਆ ਪੂਰੀ ਕਰਨ ਦੀ ਅਪੀਲ। ਅੰਮ੍ਰਿਤਸਰ: ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸਮਾਰੋਹ ਨੂੰ ਪਾਕਿਸਤਾਨ ਵਿੱਚ ਮਨਾਉਣ ਲਈ ਸਿੱਖ ਜਥੇਬੰਦੀਆਂ ਨੂੰ ਭਾਰਤ ਸਰਕਾਰ ਵੱਲੋਂ ਮਨਜ਼ੂਰੀ ਮਿਲ ਗਈ ਹੈ। ਇਸ ਫੈਸਲੇ ਦਾ ਸਵਾਗਤ ਕਰਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਸਜੀਪੀਸੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਕਿਹਾ ਕਿ ਭਾਵੇਂ ਮਨਜ਼ੂਰੀ ਦੇਣ ਵਿੱਚ ਦੇਰੀ ਹੋ ਗਈ, ਪਰ ਦੇਰ ਆਵੇ ਦਰੁਸਤ ਆਵੇ ਦੇ ਆਧਾਰ ਤੇ ਸੰਗਤਾਂ ਨੇ ਇਸ ਫੈਸਲੇ ਦਾ ਕੀਤਾ ਸਤਿਕਾਰ। ਪ੍ਰਤਾਪ ਸਿੰਘ ਨੇ ਕਿਹਾ ਕਿ ਸਿੱਖਾਂ ਦੀ ਪਹਿਲਾਂ ਤੋਂ ਹੀ ਮੰਗ ਰਹੀ ਹੈ ਕਿ ਜਿਵੇਂ ਖੇਡਾਂ ਰਾਹੀਂ ਦੋਵੇਂ ਦੇਸ਼ਾਂ ਦੇ ਖਿਡਾਰੀ ਇੱਕ ਦੂਜੇ ਦੇ ਨਾਲ ਖੇਡ ਸਕਦੇ ਹਨ, ਉਸੇ ਤਰ੍ਹਾਂ ਹੀ ਸਿੱਖਾਂ ਨੂੰ ਵੀ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰਨ ਦਾ ਅਧਿਕਾਰ ਮਿਲਣਾ ਚਾਹੀਦਾ ਹੈ। ਉਹਨਾਂ ਨੇ ਦੱਸਿਆ ਕਿ ਪਹਿਲੇ ਜਥੇ ਦੀ ਯਾਤਰਾ ਲਈ ਘੱਟੋ-ਘੱਟ 45 ਦਿਨਾਂ ਦਾ ਸਮਾਂ ਚਾਹੀਦਾ ਹੈ, ਪਰ ਇਸ ਵਾਰ ਸਰਕਾਰ ਨੇ ਬਹੁਤ ਸੀਮਿਤ ਸਮੇਂ ਵਿੱਚ ਮਨਜ਼ੂਰੀ ਦਿੱਤੀ ਹੈ। ਇਸ ਕਰਕੇ ਉਹਨਾਂ ਸੰਗਤਾਂ ਦੇ ਪਾਸਪੋਰਟਾਂ ਨੂੰ ਹੀ ਪ੍ਰਕਿਰਿਆ ਵਿੱਚ ਲਿਆ ਜਾ ਰਿਹਾ ਹੈ, ਜਿਹੜੇ ਪਹਿਲਾਂ ਹੀ ਐਸਜੀਪੀਸੀ ਕੋਲ ਜਮ੍ਹਾਂ ਹਨ। ਐਸਜੀਪੀਸੀ ਵੱਲੋਂ ਯਾਤਰੀਆਂ ਨੂੰ ਆਪਣੀਆਂ ਵੀਜ਼ਾ ਫਾਰਮ ਅਤੇ ਦਸਤਾਵੇਜ਼ ਜਮ੍ਹਾਂ ਕਰਵਾਉਣ ਲਈ ਤਰੀਕਾਂ ਅਤੇ ਸਥਾਨਾਂ ਦੀ ਸੂਚੀ ਵੀ ਜਾਰੀ ਕੀਤੀ ਗਈ ਹੈ।
ਭਾਰਤ ਸਰਕਾਰ ਵੱਲੋਂ ਇਸ ਵਾਰ ਜਿਹੜੇ ਕਿ ਜਥੇ ਨੂੰ ਮਨਜ਼ੂਰੀ ਦਿੱਤੀ ਗਈ ਹੈ ਪਾਕਿਸਤਾਨ ਦੇ ਗੁਰਧਾਮਾਂ ਲਈ ਗੁਰਪੁਰਬ ਮਨਾਉਣ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅੱਜ ਅਖਬਾਰਾਂ ਦੀਆਂ ਖਬਰਾਂ ਤੋਂ, ਪ੍ਰਿੰਟ ਮੀਡੀਆ ਤੋਂ ਅਤੇ ਟੀਵੀ ਚੈਨਲਾਂ ਰਾਹੀਂ ਪਤਾ ਲੱਗਾ ਕਿ ਭਾਰਤ ਸਰਕਾਰ ਵੱਲੋਂ ਪਾਕਿਸਤਾਨ ਸਥਿਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਮਨਾਉਣ ਲਈ ਜਥਾ ਭੇਜਣ ਦੀ ਆਗਿਆ ਦੇ ਦਿੱਤੀ ਗਈ। ਸਾਡੀ ਪਹਿਲਾਂ ਵੀ ਇਹੋ ਮੰਗ ਸੀ ਕਿ ਜੇ ਸਾਡੇ ਪਾਕਿਸਤਾਨ ਖਿਡਾਰੀ ਤੇ ਹਿੰਦੁਸਤਾਨ ਦੇ ਖਿਡਾਰੀ ਕ੍ਰਿਕਟ ਮੈਚ ਖੇਡ ਸਕਦੇ ਨੇ, ਤੇ ਸਿੱਖਾਂ ਨੂੰ ਆਪਣੇ ਜਿਹੜੇ ਵਿਛੜੇ ਗੁਰਧਾਮ ਨੇ, ਉਹਨਾਂ ਦੇ ਦਰਸ਼ਨਾਂ ਤੋਂ ਵਾਂਝਾ ਕਿਉਂ ਕੀਤਾ ਜਾ ਰਿਹਾ? ਸਾਡੀ ਸ਼ੁਰੂ ਤੋਂ ਹੀ ਮੰਗ ਰਹੀ ਹੈ ਕਿ ਸਾਨੂੰ ਸਿੱਖਾਂ ਨੂੰ ਆਪਣੇ ਵਿਛੜੇ ਗੁਰਧਾਮਾਂ ਦੇ ਇੱਕ ਦਰਸ਼ਨ ਦੀ ਇਜਾਜ਼ਤ ਦਿੱਤੀ ਜਾਵੇ। ਖੈਰ, ਕਹਿੰਦੇ ਸਿਆਣੇ ਕਹਿੰਦੇ ਆ, ਦੇਰ ਆਏ ਦਰੁਸਤ ਆਏ। ਮੈਂ ਫਿਰ ਵੀ ਸਰਕਾਰ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ, ਭਾਵੇਂ ਕਿ ਸਮਾਂ ਬਹੁਤ ਥੋੜ੍ਹਾ ਰਹਿ ਗਿਆ ਹੈ ਜਥਾ ਜਾਣ 'ਚ, 45 ਦਿਨ ਦਾ ਘੱਟ ਤੋਂ ਘੱਟ ਪ੍ਰੋਸੈਸ ਚਾਹੀਦਾ ਹੁੰਦਾ ਹੈ, ਜਥਾ ਜਾਣ 'ਚ ਇੱਕ ਮਹੀਨਾ ਦੇ ਤੋਂ ਹੀ ਘੱਟ ਸਮਾਂ ਰਹਿ ਗਿਆ ਹੈ। ਤੇ ਅਸੀਂ ਹੁਣ ਟਾਈਮ ਸ਼ਾਰਟ ਪੀਰੀਅਡ ਘੱਟ ਹੋਣ ਕਰਕੇ ਜਿਹੜੇ ਜਥੇ ਪਾਸਪੋਰਟ ਸਾਡੇ ਕੋਲ ਪਹਿਲਾਂ ਆਲਰੇਡੀ ਆ ਚੁੱਕੇ ਨੇ, ਜਿਨ੍ਹਾਂ ਦੀ ਲਿਸਟਾਂ ਪਹਿਲਾਂ ਹੀ ਬਣ ਚੁੱਕੀਆਂ ਨੇ, ਉਹ ਲਿਸਟਾਂ ਅਸੀਂ ਭਾਰਤ ਸਰਕਾਰ, ਪੰਜਾਬ ਸਰਕਾਰ ਪਾਕਿਸਤਾਨ ਐਮਬੈਸੀ ਨੂੰ ਭੇਜਣਾ ਆ। ਤੇ ਜਿਨ੍ਹਾਂ ਯਾਤਰੂਆਂ ਨੇ ਸਾਡੇ ਪਾਸ ਪਾਸਪੋਰਟ ਪਹਿਲਾਂ ਜਮ੍ਹਾਂ ਕਰਵਾਏ ਨੇ, ਉਹਨਾਂ ਲਈ ਇੱਕ ਅਸੀਂ ਵੀਜ਼ਾ ਫਾਰਮ ਜਿਹੜੇ ਭਰਨੇ ਹੁੰਦੇ ਨੇ, ਉਹ ਅਸੀਂ ਭੇਜ ਰਹੇ ਹਾਂ। ਉਹਨਾਂ ਦਾ ਅਸੀਂ ਜਿਹੜਾ ਪ੍ਰੋਗਰਾਮ ਬਣਾਇਆ ਨਵੇਂ ਸਿਰਿਓਂ, ਜਿਹੜਾ ਤੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਦੇ ਯਾਤਰੀ ਨੇ, ਇਹ 7, 8 ਤੇ 9 ਤਰੀਕ ਤੱਕ ਦਫ਼ਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਖੇ ਪਹੁੰਚ ਕੇ ਯਾਤਰਾ ਬ੍ਰਾਂਚ ਵਿੱਚ ਵੀਜ਼ਾ ਫਾਰਮ ਜਮ੍ਹਾਂ ਕਰਵਾ ਸਕਦੇ ਨੇ। ਇਸੇ ਤਰ੍ਹਾਂ ਜਿਹੜਾ ਕਪੂਰਥਲਾ ਤੇ ਸਟੇਟ ਗੁਰਦੁਆਰਾ ਸਾਹਿਬ ਕਪੂਰਥਲਾ ਵਿਖੇ ਜਿਹੜੇ ਕਪੂਰਥਲੇ ਯਾਤਰੀ ਨੇ, ਉਹ 7 ਤਰੀਕ ਨੂੰ, ਜਲੰਧਰ ਫਗਵਾੜਾ ਦੇ ਜਿਹੜੇ ਯਾਤਰੀ ਨੇ, ਉਹ 8 ਤਰੀਕ ਨੂੰ ਗੁਰਦੁਆਰਾ ਸਿੰਘ ਸਭਾ ਅਮਨ ਨਗਰ ਨੇੜੇ ਪਠਾਨਕੋਟ ਚੌਂਕ ਸਾਹਮਣੇ KMV college Jalandhar, ਇੱਥੇ ਪਹੁੰਚ ਕੇ ਆਪਣੇ ਵੀਜ਼ਾ ਫਾਰਮ ਜਮ੍ਹਾਂ ਕਰਵਾ ਸਕਦੇ ਨੇ। ਇਸੇ ਤਰ੍ਹਾਂ ਹੁਸ਼ਿਆਰਪੁਰ ਦੀ ਜਿਹੜੀ ਸੰਗਤ ਆ, ਉਹ ਗੁਰਦੁਆਰਾ ਕਲਗੀਧਰ ਸਾਹਿਬ ਨੇੜੇ ਰੋਸ਼ਨ ਗਰਾਊਂਡ ਹੁਸ਼ਿਆਰਪੁਰ, ਇਹ 9 ਤਰੀਕ ਨੂੰ ਇਸ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਆਪਣੇ ਵੀਜ਼ਾ ਫਾਰਮ ਜਾਂ ਜਿਹੜੇ ਹੋਰ ਡਾਕੂਮੈਂਟ ਰਹਿੰਦੇ ਨੇ, ਜਮ੍ਹਾਂ ਕਰਵਾ ਸਕਦੇ ਨੇ। ਸੰਗਰੂਰ ਬਰਨਾਲਾ ਦੀ ਸੰਗਤ ਜਿਹੜੀ ਆ, ਉਹ 7 ਤਰੀਕ ਨੂੰ ਗੁਰਦੁਆਰਾ ਸ਼੍ਰੀ ਨਾਨਕਿਆਣਾ ਸਾਹਿਬ ਸੰਗਰੂਰ, ਪਟਿਆਲਾ ਤੇ ਸਰਹੰਦ ਦੀ ਸੰਗਤ 8 ਤਰੀਕ ਨੂੰ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਟਿਆਲਾ, ਲੁਧਿਆਣਾ ਦੀ ਸੰਗਤ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਵਿਖੇ 9 ਤਰੀਕ ਨੂੰ ਪਹੁੰਚ ਕੇ ਆਪਣੇ ਵੀਜ਼ਾ ਫਾਰਮ ਤੇ ਜਿਹੜੇ ਹੋਰ ਡਾਕੂਮੈਂਟ ਨੇ ਜਮ੍ਹਾਂ ਕਰਵਾ ਸਕਦੇ ਨੇ। ਬਠਿੰਡਾ ਤੇ ਮਾਨਸਾ ਦੀ ਸੰਗਤ ਜਿਹੜੀ ਆ, ਉਹ 7 ਤਰੀਕ ਨੂੰ ਗੁਰਦੁਆਰਾ ਹਾਜੀ ਰਤਨ ਬਠਿੰਡਾ ਵਿਖੇ, ਫਰੀਦਕੋਟ, ਮੁਕਤਸਰ, ਮੋਗਾ ਦੀ ਸੰਗਤ 8 ਤਰੀਕ ਨੂੰ ਦਰਬਾਰ ਸਾਹਿਬ ਮੁਕਤਸਰ, ਫਿਰੋਜ਼ਪੁਰ ਫਾਜ਼ਿਲਕਾ ਦੀ ਜਿਹੜੀ ਸੰਗਤ ਆ, ਉਹ 9 ਤਰੀਕ ਨੂੰ ਗੁਰਦੁਆਰਾ ਸਿੰਘ ਸਭਾ ਖਾਲਸਾ ਗੁਰਦੁਆਰਾ ਫਿਰੋਜ਼ਪੁਰ ਕੈਂਟ, ਚੰਡੀਗੜ੍ਹ ਮੋਹਾਲੀ ਦੀ ਸੰਗਤ ਜਿਹੜੀ ਆ, ਉਹ 7 ਤਰੀਕ ਨੂੰ ਗੁਰਦੁਆਰਾ ਅੰਬ ਸਾਹਿਬ ਮੋਹਾਲੀ, ਰੋਪੜ ਦੀ ਸੰਗਤ ਜਿਹੜੀ ਆ, ਉਹ ਗੁਰਦੁਆਰਾ ਭੱਠਾ ਸਾਹਿਬ ਵਿਖੇ 8 ਤਰੀਕ ਨੂੰ ਪਹੁੰਚ ਕੇ ਆਪਣੇ ਪਾਸਪੋਰਟ, ਵੀਜ਼ਾ ਫਾਰਮ ਜਿਹੜੇ ਉਹ ਜਮ੍ਹਾਂ ਕਰਵਾ ਸਕਦੇ ਨੇ। 15 ਤਰੀਕ ਨੂੰ ਨਵਾਂ ਸ਼ਹਿਰ ਤੇ ਬੰਗਾ, ਇਹ 9 ਤਰੀਕ ਨੂੰ ਗੁਰਦੁਆਰਾ ਚਰਨ ਕਮਲ ਸਾਹਿਬ ਪਾਤਸ਼ਾਹੀ ਛੇਵੀਂ ਬੰਗਾ ਵਿਖੇ ਪਹੁੰਚ ਕੇ ਵੀਜ਼ਾ ਫਾਰਮ ਤੇ ਜਿਹੜੇ ਹੋਰ ਡਾਕੂਮੈਂਟ ਉਹ ਸਮੇਂ ਸਿਰ ਜਮ੍ਹਾਂ ਕਰਵਾ ਲੈਣ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਚਲੋ ਸਰਕਾਰ ਨੇ ਸਮਾਂ ਬਹੁਤ ਸੀਮਤ ਦਿੱਤਾ ਆ, ਤਾਂ ਸੀਮਤ ਸਮੇਂ ਵਿੱਚ ਸਾਨੂੰ ਇਹ ਡਾਕੂਮੈਂਟ ਪੂਰੇ ਕਰਨੇ ਪੈ ਰਹੇ ਨੇ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੀਆਂ ਤਰੀਕਾਂ ਆਪ ਜੀ ਨੂੰ ਦੱਸੀਆਂ ਨੇ, ਉਹ ਪ੍ਰਿੰਟ ਮੀਡੀਆ ਰਾਹੀਂ ਵੀ ਆਪ ਜੀ ਤੱਕ ਪਹੁੰਚਾ ਰਹੇ ਹਾਂ, ਤਾਂ ਜੋ ਸੰਗਤਾਂ ਜਿਹੜੀਆਂ ਜਿਨ੍ਹਾਂ ਦੇ ਪਾਸਪੋਰਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਖੇ ਪਹਿਲਾਂ ਹੀ ਆਲਰੇਡੀ ਆਏ ਹੋਏ ਨੇ, ਉਹ ਇਹਨਾਂ ਗੁਰਦੁਆਰਾ ਸਾਹਿਬਾਨ ਜਾਂ ਦਫ਼ਤਰ ਸ਼੍ਰੋਮਣੀ ਕਮੇਟੀ ਵਿਖੇ ਦਿੱਤੀਆਂ ਨਿਯਤ ਤਰੀਕਾਂ ਤੇ ਪਹੁੰਚ ਕੇ ਜਿਹੜੇ ਉਹ ਵੀਜ਼ਾ ਫਾਰਮ ਜਾਂ ਜਿਹੜੇ ਹੋਰ ਕੋਈ ਡਾਕੂਮੈਂਟ ਰਹਿੰਦੇ ਨੇ, ਉਹ ਜਮ੍ਹਾਂ ਕਰਵਾ ਸਕਣ, ਤਾਂ ਜੋ ਅਸੀਂ ਸਮੇਂ ਸਿਰ ਵੀਜ਼ੇ ਅਪਲਾਈ ਕਰ ਸਕੀਏ, ਤਾਂ ਜੋ ਸੰਗਤਾਂ ਜਿਹੜੀਆਂ ਉਹ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰ ਸਕਣ।
ਇਸ ਦੇ ਲਈ ਕੋਈ ਹੋਰ ਵੀ ਪਾਸਪੋਰਟ ਦੇਣਾ ਚਾਹਵੇ, ਦੇ ਸਕਦੇ ਨੇ ਜਾਂ ਜਿਹੜੇ ਪਹਿਲਾਂ?
ਦੇਖੋ, ਸਾਡੇ ਕੋਲ ਆਲਰੇਡੀ ਪਾਸਪੋਰਟ ਪਹਿਲਾਂ ਹੀ ਆਏ ਹੋਏ ਆ ਤੇ ਕਿਉਂਕਿ ਸਮਾਂ ਸੀਮਤ ਆ ਤੇ ਨਵੀਆਂ ਲਿਸਟਾਂ ਜਿਹੜੀਆਂ ਉਹ ਭੇਜਣੀਆਂ ਥੋੜ੍ਹਾ ਜਿਹਾ ਅਸੰਭਵ ਆ। ਇਸ ਕਰਕੇ ਅਸੀਂ ਜਿਹੜੇ ਸਾਡੇ ਕੋਲ ਪਾਸਪੋਰਟ ਆਏ ਹੋਏ ਨੇ, ਉਹ ਅਸੀਂ ਸਰਕਾਰ ਨੂੰ ਭੇਜ ਰਹੇ ਹਾਂ।
ਐਸਜੀਪੀਸੀ ਦੀ ਅਪੀਲ ਤੇ ਹੀ ਜਿਹੜੀ ਕਿ ਜਥੇ ਨੂੰ ਮਨਜ਼ੂਰੀ ਮਿਲੀ ਹੈ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਕਰਤਾਰਪੁਰ ਲਾਂਘੇ ਦੀ ਵੀ ਅਪੀਲ ਕੀਤੀ ਜਾਏਗੀ?
ਅਸੀਂ ਤਾਂ ਜਿੱਦਣ ਇਹ ਸਾਡੇ ਤੇ ਜਥਾ ਪਾਕਿਸਤਾਨ ਜਾਣ ਤੋਂ ਰੋਕਿਆ ਗਿਆ ਸੀਗਾ, ਉਸ ਦਿਨ ਤੋਂ ਹੀ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੋਰ ਮੈਂਬਰ ਸਾਹਿਬਾਨ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਗਈ ਸੀ ਕਿ ਸਰ, ਇਹ ਸਾਨੂੰ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਪਰ ਸਰਕਾਰ ਉਸ ਸਮੇਂ ਦੂਜਾ ਸਿਕਿਉਰਿਟੀ ਦਾ ਬਹਾਨਾ ਬਣਾ ਕੇ ਸਿੱਖਾਂ ਨੂੰ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨਾਂ ਤੋਂ ਵਾਂਝੇ ਕਰ ਰਹੀ ਸੀ। ਮੈਂ ਸਮਝਦਾ ਕਿ ਜੇ ਉਦੋਂ ਵੀ ਕੋਈ ਖਤਰਾ ਨਹੀਂ ਸੀ ਤਾਂ ਖਤਰਾ ਹੁਣ ਵੀ ਕੋਈ ਨਹੀਂ ਆ। ਜੇ ਸਰਕਾਰ ਨੇ ਚਲੋ ਫੈਸਲਾ ਲਿਆ ਹੀ ਆ, ਤਾਂ ਮੈਂ ਸਰਕਾਰ ਦਾ ਧੰਨਵਾਦ ਕਰਦਾ।